ਤੁਸੀਂ ਇਹਦਾ ਦੇਖੋ ਪੇਂਟ, ਪੇਂਟ ਦੇਖੋ ਬਈ, ਜਮਾ ਬਲੂਥ ਨੂੰ ਜਮਾ ਜੈਨੂਅਨ ਸਟਿੱਕਰ ਐਦਾਂ ਨਹੀਂ ਹੈ ਕੋਈ ਪੱਟ ਦੋਗੇ ਬਈ, ਕਿਉਂਕਿ ਇਹ ਵੀ ਪੇਂਟ ਦੇ ਵਿੱਚ ਨੇ, ਬਾਹਰ ਨਹੀਂ ਹੈਗੇ। ਲੈ ਵੀ ਸਾਰੀ ਗੱਡੀ ਤਿਆਰ ਕਰਤੀ ਆਪਾਂ ਨੇ, ਦੇਖ ਸਕਦੇ ਹੋ। ਕਰੈਕਸ, ਜਿਹੜੇ ਵੀਰੇ ਕਰੈਕਸ ਮੋਟਰਸਾਈਕਲ ਦਾ ਸ਼ੌਂਕ ਰੱਖਦੇ ਨੇ, ਉਹਨਾਂ ਵਾਸਤੇ ਕਰਤੀ ਗੱਡੀ ਨਵੀਂ ਤਿਆਰ। ਲੈ ਵੀ ਇਹ ਵੀ ਟਾਮੇ ਟਾਮੇ ਬੰਦੇ ਹੀ ਨੇ ਜਿਹੜੇ ਯਾਮੇ ਦਾ ਰੱਖਦੇ ਨੇ ਸ਼ੌਂਕ। ਤੁਸੀਂ ਕਰੈਕਸ ਦਾ ਅੱਜ ਮੁਸ਼ਕਲ ਹੀ ਦੇਖਿਆ ਹੋਣਾ, ਕਿਉਂਕਿ ਬਹੁਤ ਘੱਟ ਬਾਈ ਨਾ ਤੇ ਕਰੈਕਸ ਯਾਹਮਾ ਰੱਖਿਆ ਬਹੁਤ ਘੱਟ ਵੀਰਾਂ ਨੇ। ਇਹ ਤਾਂ ਕੋਈ ਖਾਸ ਹੀ ਹੈ, ਕੋਈ ਬਿਰਲਾ ਹੀ ਹੈ ਜਿਹੜਾ ਕਰੈਕਸ ਦਾ ਸ਼ੌਂਕ ਵੀ ਅੱਜ ਪਾਲੀ ਬੈਠਾ ਬਈ। ਸਾਰਾ ਮੋਟਰਸਾਈਕਲ ਦੇਖੋ ਤੇ ਲੁੱਕ ਦੱਸੋ ਬਈ ਕਮੈਂਟ ਕਰਕੇ, ਤੇ ਕਿਹੜੇ ਕਿਹੜੇ ਵੀਰ ਨੂੰ ਇਹਦੀ ਲੁੱਕ ਲੱਗੀ ਵਧੀਆ ਤੇ ਦੱਸਿਓ ਬਈ ਕਮੈਂਟਾਂ ਦੇ ਵਿੱਚ। ਸੁਪਰ ਹਿੱਟ ਗੱਡੀ ਯਾਹਮਾ, ਨਾਲੇ ਐਵਰੇਜ ਨਾਲੇ ਯਾਹਮਾ, ਵਰਕ ਯਾਮੇ ਵਾਲੀ ਤੇ ਐਵਰੇਜ ਸਿਟੀ ਸੌ ਤੋਂ ਉੱਪਰ, ਦੇਖ ਸਕਦੇ ਹੋ। ਲੈ ਵੀ ਕਿਹੜੇ ਬਾਈ ਨੂੰ ਪਸੰਦ ਆਇਆ ਤੇ ਦੱਸੋ ਬਾਈ, ਜਿੰਨੇ ਵੀ ਵੀਰ ਜੁੜੇ ਹੋਏ ਨੇ ਤੇ ਕਮੈਂਟ ਕਰਕੇ ਦੱਸਿਓ ਜਰੂਰ ਬਾਈ ਕਿਹੜੇ ਕਿਹੜੇ ਵੀਰ ਨੂੰ ਇਹ ਪਸੰਦ ਆਇਆ, ਤੇ ਉਹ ਰਿਪੋਰਟ ਜ਼ਰੂਰ ਦਿਆ ਕਰੋ ਬਾਈ ਜਿੰਨੇ ਵੀ ਵੀਰ ਸਾਨੂੰ ਜੁੜੇ ਹੋਏ ਨੇ। ਤੁਸੀਂ ਇਹਦਾ ਪਹਿਲਾਂ ਦਾ ਪੇਂਟ ਪੇਂਟ ਦੇਖੋ ਬਾਈ, ਜਮਾ ਬਲੂਥ ਨੂੰ ਜਮਾ ਜੈਨੂਅਨ ਸਟਿੱਕਰ ਐਦਾਂ ਨਹੀਂ ਹੈ ਕੋਈ ਪੱਟ ਦੋਗੇ ਬਾਈ, ਕਿਉਂਕਿ ਇਹ ਵੀ ਪੇਂਟ ਦੇ ਵਿੱਚ ਨੇ, ਬਾਹਰ ਨਹੀਂ ਹੈਗੇ। ਜੈਨੂਅਨ ਸਟਿੱਕਰ ਵਗੈਰਾ ਸਾਰੇ, ਤੇ ਕੱਲਾ ਕੱਲਾ ਜਿਹੜਾ ਨਟ ਬੋਲਟ ਹੈ ਉਹ ਵੀ ਆਪਾਂ ਕੀਤਾ ਓਕੇ। ਨਟ ਬੋਲਟ ਦੇਖੋ, ਕਿੱਕ, ਬ੍ਰੇਕ ਪੈਡਲ ਤੇ ਸਲੈਂਸਰ ਤੋਂ ਲਾ ਬਈ ਸਾਰਾ A to Z ਦੇਖੋ। ਟਾਇਰ ਪਾਏ ਨਾ ਨਵੇਂ ਆਪਾਂ ਇਹਦੇ ਵਿੱਚ, ਤੁਹਾਨੂੰ ਖਰਚਾ ਵੀ ਦੱਸਾਂਗੇ ਤੇ ਬਣੇ ਰਹੋ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ ਜਿੰਨੇ ਵੀਰ ਦੇਖ ਸਕਦੇ ਹੋ।
ਲੈ ਵੀ।
ਵਨ ਪੀਸ ਗੱਡੀ ਹੈ, ਵਨ ਪੀਸ ਜਿਹਨੂੰ ਕਹਿੰਦੇ ਨੇ ਕਿ ਵਿਰਲਾ ਹੀ ਲਾਉਂਦਾ ਨੋਟ ਬੰਬੂ ਕਾਟ ਤੇ, ਉਹ ਬੰਬੂ ਕਾਟ ਹੈ ਬਈ ਇਹ, ਜਿਹੜੇ ਲੋਕ ਬਹੁਤ ਘੱਟ ਇਹਨਾਂ ਮੋਟਰਸਾਈਕਲਾਂ ਤੇ ਪੈਸਾ ਲਾਉਂਦੇ ਨੇ। ਇਹ ਬਾਈ ਨੇ ਪੈਸੇ ਵੀ ਲਾਏ ਨੇ ਸ਼ੌਂਕ ਨਾਲ ਤੇ ਗੱਡੀ ਵੀ ਹੋਈ ਹੈ ਸਿਰਾ ਬਈ। ਤੇ ਆਪਾਂ ਲਾਈਟ ਵੀ ਇਹਦੇ ਵਿੱਚ ਐਲ ਈ ਡੀ ਪਾਈ ਹੈ, ਦੇਖ ਸਕਦੇ ਹੋ ਬਈ। ਸਾਰਾ ਵਨ ਪੀਸ ਕੀਤਾ ਆਪਾਂ ਨੇ। ਜਿੰਨੇ ਵੀਰ ਜੁੜੇ ਹੋਏ ਨੇ ਤੇ ਸ਼ੇਅਰ ਜ਼ਰੂਰ ਕਰਿਓ, ਤੇ ਕਿਹੜੇ ਕਿਹੜੇ ਬਾਈ ਨੇ ਕਰੈਕਸ ਚਲਾਇਆ ਉਹ ਵੀ ਜ਼ਰੂਰ ਦੱਸਿਓ ਬਈ, ਜਿੰਨੇ ਵੀਰ ਜੁੜੇ ਹੋਏ ਨੇ।
ਲੈ ਕਿਉਂ ਬੱਬਿਓ, ਲੱਗਦੀ ਹੈ ਗੱਡੀ ਅੱਤ? ਜਿਹਨੂੰ ਵੀ ਵਧੀਆ ਲੱਗੇ ਸ਼ੇਅਰ ਕਰ ਦਿਓ ਬਈ। ਆਪਾਂ ਇਸ ਤਰ੍ਹਾਂ ਦੀ ਵੀਡੀਓ ਹੋਰ ਵੀ ਬਹੁਤ ਲੈ ਕੇ ਆਵਾਂਗੇ। ਤੇ ਜਿਹੜੇ ਵੀਰਾਂ ਨੇ ਸਾਡਾ ਪੇਜ ਫੋਲੋ ਨਹੀਂ ਕੀਤਾ, ਪੇਜ ਸਾਡਾ ਫੋਲੋ ਜ਼ਰੂਰ ਕਰ ਲਓ ਤੇ YouTube ਤੇ ਵੀ ਜ਼ਰੂਰ ਸਾਡੀ ਵੀਡੀਓ ਦੇਖਿਆ ਕਰੋ, ਕਿਉਂਕਿ ਹੋਰ ਵੀ ਆਪਾਂ ਬਹੁਤ ਸਾਰੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ। ਤੇ ਦੇਖਿਓ ਜ਼ਰੂਰ ਜਾ ਕੇ ਬਈ। ਜਿੰਨੇ ਵੀਰ ਜੁੜੇ ਹੋਏ ਨੇ ਸਾਡੇ ਇੰਸਟਾਗ੍ਰਾਮ ਤੇ Bike Longowal ਦਾ ਨਾਮ ਤੇ ਚੈਨਲ ਬਣਿਆ ਹੈ, ਦੇਖਿਓ ਜ਼ਰੂਰ ਜਾ ਕੇ ਬਈ।